ਅੱਜ ਕੰਗਨਾ ਰਣੌਤ ਨੂੰ ਜਿਹੜੀ ਸੀਐਸਐਫ ਦੇ ਕਾਂਸਟੇਬਲ ਨੇ ਥੱਪੜ ਮਾਰਿਆ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਜਿਹੜੀ ਕੀਤੀ ਹੈ, ਉਹਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ, ਜਿਹੜਾ ਐਂਟਰੀ ਗੇਟ ਆ ਉਹ ਪੰਜਾਬ ਦੇ ਵਿੱਚ ਹੈ। ਅਗਰ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਜੁਰਿਸਡਿਕਸ਼ਨ ਕਿੱਦਾਂ ਮਿਲੀ ਇਸ ਉਹਦੀ ਅਰੈਸਟ ਕਰਨ ਦੀ? ਨੰਬਰ ਇੱਕ। ਨੰਬਰ ਦੋ, ਜਿਹੜਾ ਥੱਪੜ ਹੈ, ਥੱਪੜ ਮਾਰਨਾ ਇਹ ਸਿੰਪਲ ਇੰਜਰੀ ਹੈ, ਤਿੰਨ ਸੌ ਤੇਈ ਦਾ ਆਫੈਂਸ ਬਣਦਾ ਹੈ, which is non cognizable offence. ਤੇ ਕੰਗਨਾ ਰਣੌਤ ਕਿਉਂਕਿ ਬੇਸ਼ੱਕ ਉਹ ਇਲੈਕਸ਼ਨ ਜਿੱਤ ਚੁੱਕੀ ਹੈ, ਉਹਨੂੰ ਸਰਟੀਫਿਕੇਟ ਮਿਲ ਚੁੱਕਿਆ ਹੈ, ਪਰ ਉਹਨੇ ਹਜੇ ਤੱਕ ਸ਼ਪਥ ਨਹੀਂ ਲਈ ਹੈ। ਜਦ ਤੱਕ ਉਹ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਪਬਲਿਕ ਸਰਵੈਂਟ ਯਾਨੀ ਕਿ ਚੁਣਿਆ ਹੋਇਆ ਐਮਪੀ ਨਹੀਂ ਮੰਨਿਆ ਜਾ ਸਕਦਾ। ਇਹ ਬਿਲਕੁਲ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਡੀਐਸਪੀ ਦੀ ਨਿਯੁਕਤੀ ਪੱਤਰ ਮਿਲ ਜੇ, ਅਪਾਇੰਟਮੈਂਟ ਲੈਟਰ ਮਿਲ ਜੇ, ਪਰ ਜਦ ਤੱਕ ਉਹ ਜੁਆਇਨ ਨਹੀਂ ਕਰਦਾ, ਓਥ ਨਹੀਂ ਲੈਂਦਾ, ਤਦ ਤੱਕ ਉਹਨੂੰ ਡੀਐਸਪੀ ਨਹੀਂ ਮੰਨਿਆ ਜਾਏਗਾ, ਪਬਲਿਕ ਸਰਵੈਂਟ ਨਹੀਂ ਮੰਨਿਆ ਜਾਏਗਾ। ਸੇਮ ਵੇ ਕੰਗਨਾ ਰਣੌਤ ਜਦ ਤੱਕ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਐਮਪੀ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਪਬਲਿਕ ਸਰਵੈਂਟ ਵਾਲੇ ਜਿਹੜੇ ਕਾਨੂੰਨ ਨੇ, ਉਹ ਵੀ ਇਸ ਤੇ ਲਾਗੂ ਨਹੀਂ ਹੁੰਦੇ। ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਕਿਸੇ ਦੇ ਦਬਾਅ ਹੇਠ ਚੰਡੀਗੜ੍ਹ ਪੁਲਿਸ ਨੇ ਗੈਰ ਕਾਨੂੰਨੀ ਅਰੈਸਟ ਪਾਈ ਹੈ। ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਦਬਾਅ ਹੇਠ ਕਿਸੇ ਨੂੰ ਗਲਤ ਅਰੈਸਟ ਜ਼ਰੂਰ ਕਰ ਸਕਦੇ ਹੋ, ਪਰ ਕੋਰਟ ਦੇ ਵਿੱਚ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ। ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਆਸ਼ਵਸਤ ਕਰਦਾ ਕਿ ਚੰਡੀਗੜ੍ਹ ਜਿਹੜੀ ਸਾਡੇ ਸਾਡੇ ਸਾਥੀ ਨੇ, ਡਿਸਟ੍ਰਿਕਟ ਕੋਰਟ ਚੰਡੀਗੜ੍ਹ ਪ੍ਰੈਕਟਿਸ ਕਰਦੇ ਨੇ, ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਮੈਸੇਜ ਆ ਗਏ ਨੇ ਕਿ ਉਹ ਕੇਸ ਦੀ ਪ੍ਰੋਪਰ ਪੈਰਵਾਈ ਕਰਨਗੇ ਤੇ ਕੁਲਵਿੰਦਰ ਕੌਰ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ। ਅੱਜ ਕੰਗਨਾ ਰਣੌਤ ਨੂੰ ਜਿਹੜੀ ਸੀਐਸਐਫ ਦੇ ਕਾਂਸਟੇਬਲ ਨੇ ਥੱਪੜ ਮਾਰਿਆ, ਉਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਜਿਹੜੀ ਕੀਤੀ ਹੈ, ਉਹਨੂੰ ਲੈ ਕੇ ਕਈ ਸਵਾਲ ਖੜੇ ਹੁੰਦੇ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਘਟਨਾ ਹੋਈ ਹੈ, ਜਿਹੜਾ ਐਂਟਰੀ ਗੇਟ ਆ ਉਹ ਪੰਜਾਬ ਦੇ ਵਿੱਚ ਹੈ। ਅਗਰ ਉਹ ਪੰਜਾਬ ਦੀ ਹੱਦ ਦੇ ਵਿੱਚ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਜੁਰਿਸਡਿਕਸ਼ਨ ਕਿੱਦਾਂ ਮਿਲੀ ਇਸ ਉਹਦੀ ਅਰੈਸਟ ਕਰਨ ਦੀ? ਨੰਬਰ ਇੱਕ। ਨੰਬਰ ਦੋ, ਜਿਹੜਾ ਥੱਪੜ ਹੈ, ਥੱਪੜ ਮਾਰਨਾ ਇਹ ਸਿੰਪਲ ਇੰਜਰੀ ਹੈ, ਤਿੰਨ ਸੌ ਤੇਈ ਦਾ ਆਫੈਂਸ ਬਣਦਾ ਹੈ, which is non cognizable offence. ਤੇ ਕੰਗਨਾ ਰਣੌਤ ਕਿਉਂਕਿ ਬੇਸ਼ੱਕ ਉਹ ਇਲੈਕਸ਼ਨ ਜਿੱਤ ਚੁੱਕੀ ਹੈ, ਉਹਨੂੰ ਸਰਟੀਫਿਕੇਟ ਮਿਲ ਚੁੱਕਿਆ ਹੈ, ਪਰ ਉਹਨੇ ਹਜੇ ਤੱਕ ਸ਼ਪਥ ਨਹੀਂ ਲਈ ਹੈ। ਜਦ ਤੱਕ ਉਹ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਪਬਲਿਕ ਸਰਵੈਂਟ ਯਾਨੀ ਕਿ ਚੁਣਿਆ ਹੋਇਆ ਐਮਪੀ ਨਹੀਂ ਮੰਨਿਆ ਜਾ ਸਕਦਾ। ਇਹ ਬਿਲਕੁਲ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੰਦੇ ਨੂੰ ਡੀਐਸਪੀ ਦੀ ਨਿਯੁਕਤੀ ਪੱਤਰ ਮਿਲ ਜੇ, ਅਪਾਇੰਟਮੈਂਟ ਲੈਟਰ ਮਿਲ ਜੇ, ਪਰ ਜਦ ਤੱਕ ਉਹ ਜੁਆਇਨ ਨਹੀਂ ਕਰਦਾ, ਓਥ ਨਹੀਂ ਲੈਂਦਾ, ਤਦ ਤੱਕ ਉਹਨੂੰ ਡੀਐਸਪੀ ਨਹੀਂ ਮੰਨਿਆ ਜਾਏਗਾ, ਪਬਲਿਕ ਸਰਵੈਂਟ ਨਹੀਂ ਮੰਨਿਆ ਜਾਏਗਾ। ਸੇਮ ਵੇ ਕੰਗਨਾ ਰਣੌਤ ਜਦ ਤੱਕ ਓਥ ਨਹੀਂ ਲੈਂਦੀ, ਤਦ ਤੱਕ ਉਹਨੂੰ ਐਮਪੀ ਨਹੀਂ ਮੰਨਿਆ ਜਾ ਸਕਦਾ। ਇਸ ਕਰਕੇ ਪਬਲਿਕ ਸਰਵੈਂਟ ਵਾਲੇ ਜਿਹੜੇ ਕਾਨੂੰਨ ਨੇ, ਉਹ ਵੀ ਇਸ ਤੇ ਲਾਗੂ ਨਹੀਂ ਹੁੰਦੇ। ਸਾਫ਼-ਸਾਫ਼ ਨਜ਼ਰ ਆਉਂਦਾ ਹੈ ਕਿ ਕਿਸੇ ਦੇ ਦਬਾਅ ਹੇਠ ਚੰਡੀਗੜ੍ਹ ਪੁਲਿਸ ਨੇ ਗੈਰ ਕਾਨੂੰਨੀ ਅਰੈਸਟ ਪਾਈ ਹੈ। ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਇੱਕ ਗੱਲ ਦੱਸਣਾ ਚਾਹਾਂਗਾ ਕਿ ਤੁਸੀਂ ਲੋਕਾਂ ਦੇ ਦਬਾਅ ਹੇਠ ਕਿਸੇ ਨੂੰ ਗਲਤ ਅਰੈਸਟ ਜ਼ਰੂਰ ਕਰ ਸਕਦੇ ਹੋ, ਪਰ ਕੋਰਟ ਦੇ ਵਿੱਚ ਇਹਦਾ ਜਵਾਬ ਤੁਹਾਨੂੰ ਦੇਣਾ ਪੈਣਾ ਹੈ। ਤੇ ਨਾਲ ਹੀ ਮੈਂ ਸਾਰੇ ਲੋਕਾਂ ਨੂੰ ਆਸ਼ਵਸਤ ਕਰਦਾ ਕਿ ਚੰਡੀਗੜ੍ਹ ਜਿਹੜੀ ਸਾਡੇ ਸਾਡੇ ਸਾਥੀ ਨੇ, ਡਿਸਟ੍ਰਿਕਟ ਕੋਰਟ ਚੰਡੀਗੜ੍ਹ ਪ੍ਰੈਕਟਿਸ ਕਰਦੇ ਨੇ, ਉਹਨਾਂ ਵੱਲੋਂ ਸਾਨੂੰ ਪਹਿਲਾਂ ਹੀ ਮੈਸੇਜ ਆ ਗਏ ਨੇ ਕਿ ਉਹ ਕੇਸ ਦੀ ਪ੍ਰੋਪਰ ਪੈਰਵਾਈ ਕਰਨਗੇ ਤੇ ਕੁਲਵਿੰਦਰ ਕੌਰ ਦੇ ਨਾਲ ਕਿਸੇ ਵੀ ਕਿਸਮ ਦਾ ਧੱਕਾ ਨਹੀਂ ਹੋਣ ਦਿੱਤਾ ਜਾਏਗਾ। ਸਤਿ ਸ਼੍ਰੀ ਅਕਾਲ।